ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਨ ਵਾਸਤੇ ਆਏ ਹਾਂ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ, ਪਿੰਡ daroli bhai, ਜ਼ਿਲ੍ਹਾ ਮੋਗਾ। ਇਹ ਜੋ ਪਵਿੱਤਰ ਧਰਤੀ ਆ, ਇਹ ਤਿੰਨ ਗੁਰੂ ਸਾਹਿਬਾਨਾਂ ਦੀ ਜੋ ਚਰਨ ਛੋਹ ਪ੍ਰਾਪਤ ਧਰਤੀ ਆ। ਛੇਵੇਂ ਪਾਤਸ਼ਾਹ ਸ੍ਰੀ guru hargobind sahib ji, ਸੱਤਵੇਂ ਪਾਤਸ਼ਾਹ ਸ੍ਰੀ guru harraye sahib ji ਤੇ ਨੌਵੇਂ ਪਾਤਸ਼ਾਹ ਸ੍ਰੀ guru tegbahadur sahib ji। ਉਹਨਾਂ ਦਾ ਜੋ ਪੁਰਾਤਨ ਇੱਕ ਘਰ ਵੀ ਅੰਦਰ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਜਿੱਥੇ ਗੁਰੂ ਸਾਹਿਬਾਨਾਂ ਨੇ ਚਰਨ ਪਾਏ। ਸੋ ਆਜੋ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਦੇ ਹਾਂ ਤੇ ਨਾਲ ਨਾਲ ਆਪਾਂ ਜੋ ਦਰਸ਼ਨ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਕਰਵਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਸ ਪਵਿੱਤਰ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ 6 ਵਾਰੀ ਆਏ ਹਨ ਤੇ 7 ਸਾਲ ਤੋਂ ਵੱਧ ਸਮਾਂ ਨਿਵਾਸ ਰੱਖ ਕੇ ਇਸ ਇਲਾਕੇ ਨੂੰ, ਇਸ ਨਗਰ ਨੂੰ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਵਰਤਾਈਆਂ। ਇੱਥੇ ਆਉਣ ਦਾ ਕਾਰਨ ਇਹ ਪੁਰਾਤਨ ਮਹਿਲ ਆ, ਜੋ ਉਸ ਵੇਲੇ ਦਾ ਕੁਛ ਬਚਿਆ ਹੋਇਆ ਮਕਾਨ ਦਾ ਹਿੱਸਾ, ਅਟਾਰੀ ਦਾ ਕੁਛ ਹਿੱਸਾ ਆਪ ਜੀ ਦਰਸ਼ਨ ਕਰ ਰਹੇ ਹੋ। ਇਸ ਨਗਰ ਦੇ ਵਸਨੀਕ ਸਨ ਸਤਿਕਾਰਯੋਗ ਬਾਬਾ ਸਾਈਂ ਦਾਸ ਜੀ, ਉਹਨਾਂ ਦੇ ਮਹਿਲ ਸਨ ਸਤਿਕਾਰਯੋਗ ਮਾਤਾ ਰਾਮੋ ਜੀ। ਛੇਵੇਂ ਸਤਿਗੁਰੂ ਜੀ ਦੇ ਰਿਸ਼ਤੇਦਾਰੀ ਵਿੱਚੋਂ ਵੱਡੇ ਸਾਲੀ ਸਾਂਢੂ ਸਨ, ਪਰ ਸਿੱਖੀ ਦੇ ਨਾਤੇ ਨੂੰ ਸਦਾ ਪਹਿਲ ਦਿੰਦੇ ਸਨ। ਉਹਨਾਂ ਦੀ ਭਾਵਨਾ ਸੀ ਕਿ ਸਤਿਗੁਰੂ ਜੀ ਖੁਦ ਇੱਥੇ ਚੱਲ ਕੇ ਆਉਣਗੇ, ਇੱਥੇ ਆਣ ਕੇ ਨਿਵਾਸ ਰੱਖਣਗੇ, ਇੱਥੇ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਵਰਤਾ ਕੇ ਜਾਣਗੇ। ਇਸ ਭਾਵ ਨਾਲ ਉਹਨਾਂ ਨੇ ਜਿਸ ਘਰ ਵਿੱਚ ਆਪ ਪਹਿਲਾਂ ਰਹਿ ਰਹੇ ਸਨ, ਉਹ ਵੀ ਛੋਟੀ ਇੱਟ ਦਾ, ਪੱਕੀ ਇੱਟ ਦਾ ਬਣਿਆ ਹੋਇਆ ਮਕਾਨ ਸੀ, ਪਰ ਇੱਕ ਮੰਜ਼ਲਾ ਸੀ। ਗੁਰੂ ਜੀ ਵਾਸਤੇ ਉਹਨਾਂ ਨੇ ਨਾਲ ਲਗਮਾ ਇਹ ਜਿਹੜਾ ਮਹਿਲ ਆਪ ਜੀ ਵੇਖ ਰਹੇ ਹੋ, ਕੁਛ ਹਿੱਸਾ ਜਿਹੜਾ ਬਚਿਆ ਹੈ, ਉਸ ਵੇਲੇ ਉਹਨਾਂ ਨੇ ਇਹ ਦੋ ਮੰਜ਼ਲਾ ਮਹਿਲ ਤਿਆਰ ਕੀਤਾ। ਉਹਨਾਂ ਸਮਿਆਂ ਵਿੱਚ ਜਦੋਂ ਇੱਕ ਤੋਂ ਵੱਧ ਮੰਜ਼ਿਲ ਹੁੰਦੀ ਸੀ, ਉਹਨੂੰ ਅਟਾਰੀ ਕਿਹਾ ਜਾਂਦਾ ਸੀ। ਤਾਂ ਇਹਦਾ ਨਾਂ ਅੱਜ ਵੀ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਆ। ਜਦੋਂ ਅਸੀਂ ਪਿਛਲੀ ਕੰਧ ਵੇਖਦੇ ਹਾਂ ਤੇ ਅੱਜ ਵੀ ਜਿਸ ਲੈਵਲ 'ਤੇ ਆ ਮਹਾਂਪੁਰਸ਼ਾਂ ਨੇ, ਸਾਡੇ ਸਨਮਾਨਯੋਗ ਪ੍ਰਿੰਸੀਪਲ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਸ਼ਾਂ ਨੇ ਇਹ ਲੈਂਟਰ ਪਾਇਆ ਦਰਬਾਰ ਦਾ, ਇਸੇ ਲੈਵਲ 'ਤੇ ਪਹਿਲਾਂ ਵੀ ਇਸ ਅਟਾਰੀ ਦੀ ਛੱਤ ਸੀ। ਜਦੋਂ ਪਿਛਲੀ ਕੰਧ ਆਪਾਂ ਤੱਕਾਂਗੇ, ਦਰਸ਼ਨ ਕਰਾਂਗੇ, ਤਾਂ ਉਹਦੇ ਵਿੱਚ ਬਾਲਿਆਂ ਦੇ ਖੁੱਡੇ ਨਜ਼ਰ ਆਉਂਦੇ ਕਿ ਇੱਕ ਛੱਤ ਜਿਹੜੀ ਇਸੇ ਲੈਵਲ 'ਤੇ ਸੀ। ਦੋ ਮੰਜ਼ਲਾ ਮਹਿਲ ਤਿਆਰ ਕੀਤਾ ਕਿ ਗੁਰੂ ਜੀ ਸਾਡੀ ਨਾਲੋਂ ਉੱਚੀ ਥਾਂ 'ਤੇ ਨਿਵਾਸ ਰੱਖਣਗੇ। ਇਸ ਤਰ੍ਹਾਂ ਮਹਿਲ ਤਿਆਰ ਕਰਕੇ ਸਾਰੀ ਤਿਆਰੀ ਕਰਕੇ ਉੱਪਰ ਪਲੰਘ ਲਾ ਕੇ ਵਿਛਾਈ ਕਰਕੇ, ਥੱਲੇ ਵੀ ਵਿਛਾਈ ਕਰਕੇ, ਹਰ ਰੋਜ਼ ਸਫਾਈ ਕਰਕੇ, ਨਵੀਂ ਵਿਛਾਈ ਕਰਕੇ ਫਿਰ ਤਾਲੇ ਲਾ ਦਿੰਦੇ ਰਹੇ। ਗੁਰੂ ਜੀ ਨੂੰ ਕੋਈ ਪੱਤਰ ਕਾ ਸੁਨੇਹਾ ਨਹੀਂ ਭੇਜਿਆ, ਇੱਥੋਂ ਅਰਦਾਸਾਂ ਬੇਨਤੀਆਂ ਕਰਦੇ ਰਹੇ। ਉਹਨਾਂ ਦੇ ਯਾਦ ਕਰਨ ਦਾ ਤਰੀਕਾ ਵੱਖਰਾ ਸੀ ਕਿ ਗੁਰੂ ਜੀ ਦੇ ਆਉਣ ਤੋਂ ਪਹਿਲਾਂ ਹਰੇਕ ਜਿਹੜੀ ਚੀਜ਼ ਲੋੜੀਂਦੀ ਵਸਤੂ ਉਹ ਪਹਿਲਾਂ ਲੈ ਆਉਂਦੀ। ਲੰਗਰ ਵਾਸਤੇ ਰਸਦ, ਘੋੜਿਆਂ ਵਾਸਤੇ ਦਾਣਾ ਚਾਰਾ, ਗੁਰੂ ਜੀ ਨਾਲ ਫੌਜਾਂ ਆਉਣਗੀਆਂ, ਉਹਨਾਂ ਦਾ ਉਤਾਰਾ ਕਿੱਥੇ ਕਰਵਾਉਣਾ, ਉਹ ਜਗ੍ਹਾ ਦਾ ਪ੍ਰਬੰਧ, ਯਾਨੀ ਕਿ ਸਾਰੀ ਤਿਆਰੀ ਪਹਿਲਾਂ ਕਰ ਰਹੇ ਨੇ ਕਿ ਸਤਿਗੁਰੂ ਜੀ ਦੇ ਪਤਾ ਹੀ ਨਹੀਂ ਕਦੋਂ ਆ ਜਾਣਾ, ਸਾਡੀ ਤਿਆਰੀ ਫੁੱਲ ਚਾਹੀਦੀ। ਇਸ ਤਰ੍ਹਾਂ ਲੰਮਾ ਸਮਾਂ ਗੁਰੂ ਜੀ ਦੀ ਉਡੀਕ ਕਰਦੇ ਰਹੇ, ਬੇਨਤੀਆਂ ਕਰਦੇ ਰਹੇ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਵਿੱਤਰ ਚਰਨਾਂ ਵਿੱਚ ਇਹਨਾਂ ਪਿਆਰਿਆਂ ਦੀਆਂ ਅਰਦਾਸਾਂ ਪੁੱਜੀਆਂ। ਫਿਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਪਣੇ ਸਤਿਕਾਰਯੋਗ ਮਾਤਾ, ਮਾਤਾ ਗੰਗਾ ਜੀ ਅਤੇ ਆਪਣੇ ਵੱਡੇ ਮਹਿਲ ਸਤਿਕਾਰਯੋਗ ਮਾਤਾ ਦਮੋਦਰੀ ਜੀ ਤੇ 6000 ਘੋੜਸਵਾਰ ਫੌਜਾਂ ਯੋਧੇ ਜਰਨੈਲਾਂ ਸਮੇਤ 1606 ਈਸਵੀ ਨੂੰ ਇੱਥੇ ਡਰੋਲੀ ਨਗਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਏ ਤੇ ਬਾਬਾ ਸਾਈਂ ਦਾਸ ਜੀ ਨੇ ਬੇਅੰਤ ਸੰਗਤਾਂ ਸਮੇਤ ਬਹੁਤ ਸਾਰੀਆਂ ਭੇਟਾਵਾਂ ਭੇਟ ਕਰਕੇ ਅੱਗੋਂ ਦੀ ਸਤਿਗੁਰੂ ਜੀ ਨੂੰ ਮਿਲੇ ਤੇ ਚਰਨਾਂ ਤੇ ਸੀਸ ਨਿਵਾ ਕਰਕੇ ਚਲਦਿਆਂ ਆਉਂਦਿਆਂ ਇੱਕ ਬੇਨਤੀ ਕੀਤੀ, ਮਹਾਰਾਜ ਆਪ ਜੀ ਦੇ ਨਿਵਾਸ ਵਾਸਤੇ ਅਸੀਂ ਇਹ ਸੁੰਦਰ ਅਟਾਰੀ ਮਹਿਲ ਤਿਆਰ ਕੀਤਾ ਹੈ, ਇਹਦੇ ਵਿੱਚ ਨਿਵਾਸ ਰੱਖ ਕੇ ਇਹਨੂੰ ਸਦਾ ਵਸਦੀ ਕਰ ਦਿਓ ਤੇ ਪੂਜਣਯੋਗ ਬਣਾ ਦਿਓ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਸ ਵਕਤ ਬਚਨ ਕਹਿ ਕਹਿਣ ਲੱਗੇ, ਸਾਈਂ ਦਾਸ ਸਦਾ ਰਿਦ ਮੇਰੇ, ਬਸਤ ਰਹਿਓ ਤੁਮ ਪ੍ਰੇਮ ਵਡੇਰੇ। ਕਿ ਸਾਈਂ ਦਾਸ ਜੀ, ਭਾਈ ਜੀ, ਤੁਹਾਡਾ ਬਹੁਤਾ ਪ੍ਰੇਮ ਸਾਡੇ ਹਿਰਦੇ ਵਿੱਚ ਸਦਾ ਵਸਦਾ ਹੈ। ਪ੍ਰੀਤ ਦਾਮ ਤੇ ਐਚ ਮੰਗਾਏ, ਕੇਵਲ ਇਸ ਕਰਕੇ ਹਿਤਾਇ। ਕਹਿਣ ਲੱਗੇ ਤੁਸੀਂ ਸਾਨੂੰ ਪ੍ਰੇਮ ਦੀ ਡੋਰ ਪਾ ਕੇ ਖਿੱਚ ਕੇ ਮੰਗਾਇਆ ਹੈ ਤੇ ਕੇਵਲ ਇਸ ਤੁਹਾਡੇ ਵੱਲੋਂ ਬਣਾਏ ਹੋਏ ਇਸ ਮਹਿਲ ਅਟਾਰੀ ਵਿੱਚ ਨਿਵਾਸ ਕਰਨ ਵਾਸਤੇ ਹੀ ਚੱਲ ਕੇ ਆਏ। ਸਾਨੂੰ ਮਾਲਵੇ ਦੇਸ਼ ਵਿੱਚ ਕੋਈ ਹੋਰ ਕੰਮ ਨਹੀਂ ਸੀ, ਕੇਵਲ ਇਹਦੇ ਵਿੱਚ ਨਿਵਾਸ ਕਰਨ ਵਾਸਤੇ ਹੀ ਆਏ। ਇਮ ਬੋਲਤ ਸੋ ਗੁਰ ਪ੍ਰਿਯੰਕ ਬਿਰਾਜੇ, ਜਿਸ ਕੇ ਸਿਮਰਨ ਤੇ ਅਘ ਭਾਜੇ। ਇਵੇਂ ਬੋਲਦੇ ਹੋਏ ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਚੱਲਦਿਆਂ ਚੱਲਦਿਆਂ ਉੱਪਰਲੀ ਮੰਜ਼ਿਲ ਤੇ ਡੱਠੇ ਹੋਏ ਸੁੰਦਰ ਵਿਛਾਈ ਵਿਛੀ ਪਲੰਘ ਦੇ ਉੱਪਰ ਸਤਿਗੁਰੂ ਜੀ ਬਿਰਾਜਮਾਨ ਹੋ ਗਏ। ਜਿਸ ਗੁਰੂ ਦਾ ਸਿਮਰਨ ਕਰਨ ਦੇ ਨਾਲ ਕੀਤੇ ਹੋਏ ਜਨਮਾਂ ਜਨਮਾਂਤਰਾਂ ਦੇ ਜਿਹੜੇ ਪਾਪ ਨੇ ਭੱਜ ਜਾਂਦੇ ਹਨ। ਇਹ ਜਿਹੜਾ ਥੱਲੇ ਵਾਲਾ ਕਮਰਾ ਹੈ ਜਿੱਥੇ ਆਪ ਜੀ ਨੇ ਦਰਸ਼ਨ ਕੀਤੇ ਹਨ, ਇਸ ਕਮਰੇ ਵਿੱਚ ਛੇਵੇਂ ਪਾਤਸ਼ਾਹ ਦੇ ਵੱਡੇ ਮਹਿਲ ਮਾਤਾ ਦਮੋਦਰੀ ਦਾ ਨਿਵਾਸ ਕਰਵਾਇਆ ਗਿਆ। ਜਿਹੜੀ ਪਿੱਛੇ ਜਗ੍ਹਾ ਹੈ ਇਸ ਥਾਂ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਤਿਕਾਰਯੋਗ ਮਾਤਾ ਸਾਡੇ ਪੂਜਨੀਏ ਮਾਤਾ ਗੰਗਾ ਜੀ ਦਾ ਨਿਵਾਸ ਕਰਵਾਇਆ ਗਿਆ। ਇੱਥੇ ਨਿਵਾਸ ਦੌਰਾਨ ਹੀ 1613 ਈਸਵੀ ਨੂੰ ਜਾ ਕਰਕੇ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਛੇਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਵਰ ਪ੍ਰਾਪਤ ਹੈ ਕਿ ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਉਹਨਾਂ ਮਹਾਂਪੁਰਸ਼ਾਂ ਦਾ ਇਸ ਕਮਰੇ ਵਿੱਚ ਬਾਬਾ ਗੁਰਦਿੱਤਾ ਸਾਹਿਬ ਦਾ ਪ੍ਰਕਾਸ਼ ਹੋਇਆ। ਬਾਬਾ ਬਿਧੀ ਚੰਦ ਸਾਹਿਬ ਜੀ ਪੱਟੀ ਭੱਠ ਵਿੱਚ ਬੈਠਦੇ ਨੇ, ਦੁਸ਼ਾਲੇ ਲੈਣ ਗਏ, ਵਾਪਸ ਆਉਂਦੇ ਮੱਚਦੇ ਭੱਠ ਵਿੱਚ ਬੈਠ ਗਏ।
ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇੱਥੇ ਬੈਠ ਹੀ ਆਪਣੇ ਉੱਪਰ ਜਲ ਦੀਆਂ ਗਾਗਰਾਂ ਪਵਾਈਆਂ। ਉੱਥੋਂ ਸੇਕ ਇੱਥੇ ਆਉਂਦਾ ਰਿਹਾ, ਇੱਥੋਂ ਠੰਡ ਉੱਥੇ ਪਹੁੰਚਦੀ ਰਹੀ। ਇਹ ਜ਼ਾਹਰੀ ਕਲਾ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਸਥਾਨ ਤੇ ਵਰਤਾਈ। ਤੇ ਇਸੇ ਅਟਾਰੀ ਵਿੱਚ ਸਤਿਗੁਰੂ ਜੀ ਬਿਰਾਜਮਾਨ ਸਨ। ਜਦੋਂ ਬਾਬਾ ਭਾਈ ਰੂਪ ਚੰਦ ਜੀ, ਭਾਈ ਸਾਧੂ ਜੀ ਨੇ ਯਾਦ ਕੀਤਾ ਕਿ ਸਤਿਗੁਰੂ ਜੀ ਆਪ ਜੀ ਦੇ ਛਕਣ ਵਾਲਾ ਜਲ ਹੈ, ਆਪ ਜੀ ਛਕੋਗੇ ਤੇ ਅਸੀਂ ਛਕਾਂਗੇ। ਪ੍ਰੇਮ ਪ੍ਰਣ ਕਰਕੇ ਬੈਠ ਗਏ, ਗੁਰੂ ਜੀ ਨੂੰ ਯਾਦ ਕਰਦੇ ਰਹੇ। ਤੇ ਤਿੱਖੜ ਦੁਪਹਿਰੇ 17 ਜੇਠ ਨੂੰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਸ ਮਹਿਲ ਵਿੱਚੋਂ ਇਕੱਲੇ ਹੀ ਘੋੜੇ ਤੇ ਸਵਾਰ ਹੋ ਕਰਕੇ ਉਹਨਾਂ ਸਿੱਖਾਂ ਦੀ ਬੇਨਤੀ ਪ੍ਰਵਾਨ ਕਰਕੇ ਉੱਥੇ ਜਾ ਕੇ ਜਲ ਛਕਿਆ। ਇੱਕ ਰਾਤ ਸਤਿਗੁਰੂ ਜੀ ਉੱਥੇ ਰਹੇ। ਬਾਬਾ ਭਾਈ ਰੂਪ ਚੰਦ ਜੀ ਦੇ ਨਾਂ ਤੇ ਨਗਰ ਵਸਾ ਕੇ ਸਤਿਗੁਰੂ ਜੀ ਫੇਰ ਸਿੱਖਾਂ ਸਮੇਤ ਇੱਥੇ ਵਾਪਸ ਆ ਗਏ। ਇਉਂ ਕਹਿ ਲਈਏ ਕਿ ਮਾਲਵੇ ਦੇਸ਼ ਦਾ, ਇਸ ਇਲਾਕੇ ਦਾ ਛੇਵੇਂ ਸਤਿਗੁਰੂ ਜੀ ਦਾ ਸਭ ਤੋਂ ਪਹਿਲਾ ਸਥਾਨ ਹੈ ਤੇ ਹੈੱਡਕੁਆਟਰ ਹੈ। ਜਿੰਨੇ ਵੀ ਮਾਲਵੇ ਇਲਾਕੇ ਵਿੱਚ ਛੇਵੇਂ ਸਤਿਗੁਰੂ ਜੀ ਦੇ ਸਥਾਨ ਨੇ, ਚਾਹੇ ਨਗਰ ਵਸਾਏ, ਜੰਗ ਲੜੀ, ਹੋਰ ਵੀ ਬੇਅੰਤ ਥਾਵਾਂ ਤੇ ਸਤਿਗੁਰੂ ਜੀ ਨੇ ਬਖਸ਼ਿਸ਼ਾਂ ਜਾ ਕੇ ਵਰਤਾਈਆਂ, ਵੱਖ-ਵੱਖ ਥਾਵਾਂ ਤੇ ਰਹਿਮਤਾਂ ਕੀਤੀਆਂ। ਇੱਥੋਂ ਜਾ ਕੇ ਹੀ ਸਤਿਗੁਰੂ ਜੀ ਬਖਸ਼ਿਸ਼ਾਂ ਵਰਤਾ ਕੇ, ਰਹਿਮਤਾਂ ਵਰਤਾ ਕੇ ਫਿਰ ਵਾਪਸ ਇੱਥੇ ਆ ਜਾਂਦੇ ਰਹੇ। ਤੇ ਇਧਰਲੇ ਬੰਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੇਲੇ ਦੀਆਂ, ਉਸ ਵੇਲੇ ਦੀਆਂ ਜਿਵੇਂ ਸ਼ਤੀਰ ਪੁਰਾਤਨ ਪਿਆ ਆ, ਆਪ ਦਰਸ਼ਨ ਕਰ ਰਹੇ ਹੋ। ਤੇ ਇਧਰ ਪੁਰਾਤਨ ਚੁਰਾਂ ਨੇ ਕੱਚੀਆਂ, ਜਿਹਦੇ ਵਿੱਚ ਸਤਿਗੁਰੂ ਜੀ ਵਾਸਤੇ, ਸਿੱਖਾਂ ਵਾਸਤੇ ਲੰਗਰ ਤਿਆਰ ਹੁੰਦਾ ਰਿਹਾ। ਇਹ ਪੁਰਾਤਨ ਚੁਰਾਂ ਵੀ ਉਸ ਵੇਲੇ ਦੀਆਂ ਨੇ। ਇੱਥੇ ਸਾਡੇ ਸਨਮਾਨਯੋਗ ਪ੍ਰਿੰਸੀਪਲ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਸ਼ਾਂ ਨੇ, daroli bhai ਕਾਰ ਸੇਵਾ ਵਾਲਿਆਂ ਨੇ ਇਹ ਪੁਰਾਤਨ ਯਾਦਗਾਰ ਜਿਹੜੀ ਆ ਦੋਵਾਂ ਸਥਾਨਾਂ ਤੇ ਇਨ ਬਿਨ ਉਸੇ ਤਰ੍ਹਾਂ ਸਾਂਭ ਕੇ ਰੱਖੀ ਆ। ਜਿਹੜੀ ਇਹਦੇ ਵਿੱਚ ਵਿਛਾਈ ਕੀਤੀ, ਆਰਜੀ ਵਿਛਾਈ ਕੀਤੀ ਆ, ਥੱਲੇ ਵੀ ਪੁਰਾਤਨ ਆ। ਇਸ ਕਮਰੇ ਵਿੱਚ ਬਕਾਇਦਾ ਉਸ ਵੇਲੇ ਦਾ ਚੂਨੇ ਦਾ ਫਰਸ਼ ਲੱਗਾ ਹੋਇਆ, ਜਿੱਥੇ ਛੇਵੇਂ ਪਾਤਸ਼ਾਹ ਦੇ ਵੱਡੇ ਮਹਿਲ ਮਾਤਾ ਦਮੋਦਰੀ ਦਾ ਨਿਵਾਸ ਸੀ। ਇਸ ਕਮਰੇ ਵਿੱਚ ਹੀ ਬਾਬਾ ਗੁਰਦਿੱਤਾ ਸਾਹਿਬ ਦਾ ਪ੍ਰਕਾਸ਼ ਹੋਇਆ। ਇਹ ਸੰਗਤ ਜੀ ਆਪ ਜੀ ਦੇ ਵੇਖਣ ਯੋਗ, ਦਰਸ਼ਨ ਕਰਨ ਯੋਗ ਹਨ। ਇਸ ਮਹਿਲ ਵਿੱਚ ਹੀ 1631 ਈਸਵੀ ਨੂੰ ਜਾ ਕਰਕੇ ਛੇਵੇਂ ਪਾਤਸ਼ਾਹ ਦੇ ਵੱਡੇ ਮਹਿਲ ਸਤਿਕਾਰਯੋਗ ਮਾਤਾ ਦਮੋਦਰੀ ਜੀ ਨੇ 12 ਸਾਵਣ ਨੂੰ ਇੱਥੇ ਸੱਚਖੰਡ ਪਿਆਨਾ ਕੀਤਾ। ਉਹਨਾਂ ਤੋਂ ਅਗਲੇ ਦਿਨ ਹੀ ਮਾਤਾ ਰਾਮੋ ਜੀ ਤੇ ਬਾਬਾ ਸਾਈਂ ਦਾਸ ਜੀ, ਉਹਨਾਂ ਇਕੱਠਿਆਂ ਨੇ ਅਗਲੇ ਦਿਨ ਹੀ ਸਰੀਰ ਇਸ ਮਹਿਲ ਵਿੱਚ ਛੱਡਿਆ। ਇਹਨਾਂ ਤੋਂ ਅਗਲੇ ਦਿਨ ਛੇਵੇਂ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਇਹਨਾਂ ਦੇ ਸੱਸ ਸਹੁਰਾ ਬਾਬਾ ਨਰਾਇਣ ਦਾਸ, ਮਾਤਾ ਦਇਆ ਕੌਰ ਜੀ ਨੇ ਵੀ ਇਸੇ ਮਹਿਲ ਵਿੱਚ ਸੱਚਖੰਡ ਪਿਆਨਾ ਕੀਤਾ। ਤੇ ਇਹਨਾਂ ਪੰਜਾਂ ਦੇ ਨਿਮਿਤ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਪਾਸੋਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ੍ਰੀ ਸਹਿਜ ਪਾਠ ਇਸ ਅਟਾਰੀ ਵਿੱਚ ਕਰਵਾਇਆ। ਤੇ ਭੋਗ ਜਿੱਥੇ 6000 ਫੌਜ ਦਾ ਉਤਾਰਾ, ਜਿੱਥੇ ਸਤਿਗੁਰੂ ਜੀ ਡੇਲੀ ਜਾ ਕਰਕੇ ਸਵੇਰ ਸ਼ਾਮ ਦੁਪਹਿਰ ਦਾ ਦੀਵਾਨ ਸਜਾਉਂਦੇ ਰਹੇ, ਗੁਰਦੁਆਰਾ ਸਿਮਰਨਸਰ ਸਾਹਿਬ ਵਿਖੇ ਪਾਇਆ ਗਿਆ। ਭੋਗ ਤੋਂ ਉਪਰੰਤ ਜਦੋਂ ਸਤਿਗੁਰੂ ਜੀ ਇੱਥੇ ਆਉਂਦੇ ਨੇ ਸ਼ਾਮ ਦੇ ਵਕਤ ਹਰ ਰੋਜ਼ ਦੀ ਤਰ੍ਹਾਂ, ਤੇ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਕਾਫੀ ਰਾਤ ਜਿਹੜੀ ਬਤੀਤ ਹੋ ਚੁੱਕੀ ਹੈ, ਆਪ ਜੀ ਆਰਾਮ ਨਹੀਂ ਕਰ ਰਹੇ। ਤਾਂ ਉਸ ਵਕਤ ਸਤਿਗੁਰੂ ਜੀ ਨੇ ਬਚਨ ਕੀਤੇ, ਕਹਿਣ ਲੱਗੇ, ਰਾਮੋ ਸਹਿਤ ਸੇਵਕੋ ਠਾਨੈ, ਨਿਤ ਨੂਤਨ ਮਨ ਪ੍ਰੇਮ ਮਹਾਨੈ, ਸਾਈਂ ਦਾਸ ਦ੍ਰਿਸ਼ਟ ਨਾ ਆਵੈ, ਬਸਬੋ ਇਸ ਥਲ ਮੋਹਿ ਨਾ ਪਾਵੈ। ਕਿ ਸਾਡੇ ਬਹੁਤ ਹੀ ਪਿਆਰ ਵਾਲੇ ਸਾਈਂ ਦਾਸ ਜੀ, ਉਹਨਾਂ ਦੇ ਮਹਿਲ ਰਾਮੋ ਜੀ ਬੜੇ ਨਿਤ ਨਵੇਂ ਪ੍ਰੇਮ ਨਾਲ ਸਾਡੀ ਸੇਵਾ ਕਰਦੇ ਸਨ। ਇੰਨਾ ਪਿਆਰ ਕੀਤਾ, ਇੰਨਾ ਪਿਆਰ ਕੀਤਾ ਕਿ ਬਿਨਾਂ ਪੱਤਰਕਾ, ਬਿਨਾਂ ਸੁਨੇਹੇ ਤੋਂ ਸਾਨੂੰ ਪ੍ਰੇਮ ਦੀ ਡੋਰ ਪਾ ਕੇ ਖਿੱਚ ਕੇ ਇਸ ਮਹਿਲ ਵਿੱਚ ਇਹਨਾਂ ਨੇ ਨਿਵਾਸ ਕਰਵਾਇਆ। ਤੇ ਅੱਜ ਉਹ ਪਿਆਰੇ ਸਾਡੇ ਨਜ਼ਰ ਨਹੀਂ ਆਉਂਦੇ। ਸਾਡੀ ਇੱਛਾ ਹੈ ਕਿ ਇੱਥੋਂ ਅੱਗੇ ਚਾਲਾ ਕਰ ਚੱਲੀਏ। ਜਦ ਹੀ ਸਵੇਰ ਹੋਈ, ਨਗਾਰੇ ਤੇ ਚੋਟ ਲੱਗੀ ਤੇ ਯੋਧੇ ਜਰਨੈਲਾਂ ਨੇ, ਸਿੱਖਾਂ ਨੇ ਤਿਆਰੀ ਕਰਨੀ ਸ਼ੁਰੂ ਕਰ ਲਈ। ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਸ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਦੀ ਉੱਪਰਲੀ ਮੰਜ਼ਿਲ ਤੇ, ਜਿੱਥੇ ਹਰ ਰੋਜ਼ ਬਿਰਾਜਮਾਨ ਹੁੰਦੇ ਸਨ, ਉੱਥੇ ਬਿਰਾਜਮਾਨ ਸਨ। ਤੇ ਇੱਥੇ ਆਣ ਕਰਕੇ ਇਸ ਇਲਾਕੇ ਤੇ ਨਗਰ ਦੇ ਪਿਆਰ ਵਾਲੇ ਸਿੱਖਾਂ ਨੇ ਆਣ ਕੇ ਬੇਨਤੀ ਕੀਤੀ, ਮਹਾਰਾਜ ਆਪ ਜੀ ਚਲੇ ਚੱਲੇ ਹੋ, ਬਾਬਾ ਸਾਈਂ ਦਾਸ, ਮਾਤਾ ਰਾਮੋ ਜੀ ਵੀ ਸੱਚਖੰਡ ਪਿਆਨਾ ਕਰ ਗਏ ਹਨ, ਤੁਸੀਂ ਵੀ ਸਾਨੂੰ ਛੱਡ ਕੇ ਚਲੇ ਚੱਲੇ ਹੋ। ਇਸ ਜੰਗਲ ਦੇਸ਼ ਵਿੱਚ ਔਕੜ ਮੁਸੀਬਤ ਆਉਣ ਤੇ, ਦੁੱਖ ਆਉਣ ਤੇ ਸਾਡੀ ਕੌਣ ਬਾਂਹ ਫੜੇਗਾ? ਤਾਂ ਉਸ ਵਕਤ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉੱਪਰ ਬਿਰਾਜਮਾਨ ਸਨ ਤੇ ਇਸ ਕਮਰੇ ਵੱਲ ਇਸ਼ਾਰਾ ਕਰਕੇ ਉਹਨਾਂ ਨੇ ਬਹੁਤ ਸਾਰੇ ਵਰ ਤੇ ਬਖਸ਼ਿਸ਼ਾਂ ਦਿੱਤੀਆਂ। ਕਹਿਣ ਲੱਗੇ, ਸ਼੍ਰੀ ਗੁਰਦਿੱਤਾ ਜਨਮ ਸਥਾਨ ਤਿਹ ਪੂਜੋ ਸ਼ਰਧਾ ਧਰਮਾਨ, ਕਿ ਸ਼੍ਰੀ ਗੁਰਦਿੱਤਾ ਜੀ ਦਾ ਇਹ ਜਨਮ ਸਥਾਨ ਹੈ। ਬਾਬਾ ਸਾਈਂ ਦਾਸ ਜੀ ਨੇ ਜੋ ਸਾਨੂੰ ਅਟਾਰੀ ਭੇਟ ਕੀਤੀ ਹੈ, ਇਹ ਸਾਈਂ ਦਾਸ ਜੀ ਦੀ ਭੇਟ ਕੀਤੀ ਹੋਈ ਅਟਾਰੀ ਵਿੱਚ, ਇਸ ਕਮਰੇ ਵਿੱਚ ਸ਼੍ਰੀ ਗੁਰਦਿੱਤਾ ਜੀ ਦਾ ਜਨਮ ਹੋਇਆ ਹੈ। ਇਹਨੂੰ ਸ਼ਰਧਾ ਪ੍ਰੇਮ ਧਾਰਨ ਕਰਕੇ ਇਹਦੀ ਪੂਜਾ ਕਰਨੀ। ਜਿਸ ਕੋ ਕਾਜ ਕਹੂੰ ਅਟਕਾਏ, ਕਰੋ ਬੇਨਤੀ ਤਿਸ ਥਲ ਜਾਏ। ਜਿਹਦਾ ਕਦੋਂ ਵੀ ਕੋਈ ਵੀ ਕੰਮ ਅਟਕੇ, ਪ੍ਰੋਬਲਮ ਆਵੇ, ਵਿਘਨ ਪਵੇ, ਇੱਥੇ ਆਣ ਕੇ ਅਰਦਾਸ ਬੇਨਤੀ ਕਰਵਾਓ। ਮਨੋ ਕਾਮਨਾ ਪੁਰਹਿ ਤੁਮਾਰੀ, ਤੁਹਾਡੀਆਂ ਮਨੋਕਾਮਨਾਵਾਂ ਅਵਸ਼ ਪੂਰੀਆਂ ਹੋਣਗੀਆਂ। ਸੰਕਟ ਪਰਹਿ ਸੋ ਲੇਹੁ ਉਬਾਰੀ, ਪਏ ਹੋਏ ਸੰਕਟ ਮੁਸੀਬਤ ਵਿੱਚੋਂ ਵੀ ਕੱਢ ਲਿਆ ਜਾਵੇਗਾ। ਤੇ ਸਾਡੇ ਕਰਨ ਵਾਸਤੇ ਸਾਨੂੰ ਸਤਿਗੁਰੂ ਜੀ ਨੇ ਬਚਨ ਦਿੱਤੇ, ਕਹਿਣ ਲੱਗੇ, ਸਿੱਖ ਸੰਗਤ ਕੀ ਕੀਜੈ ਸੇਵਾ, ਸਿੱਖੀ ਧਰ ਪੂਜੋ ਗੁਰਦੇਵਾ। ਮੜੀਆਂ ਕਬਰਾਂ ਧਾਗੇ ਤਵੀਤਾਂ ਵਾਲੇ ਅੱਡਿਆਂ ਨੂੰ ਛੱਡ ਕਰਕੇ ਸਿੱਖ ਸੰਗਤ ਦੀ ਸੇਵਾ ਕਰਨੀ, ਅਕਾਲ ਪੁਰਖ ਵਾਹਿਗੁਰੂ ਦੀ ਪੂਜਾ ਕਰਨੀ। ਸਤਨਾਮ ਕੋ ਸਿਮਰਨ ਕਰਨੋ, ਸ਼੍ਰੀ ਸਤਿਗੁਰ ਬਾਣੀ ਨਿਤ ਰਰਨੋ। ਸਤਨਾਮ ਵਾਹਿਗੁਰੂ ਦਾ ਸਿਮਰਨ ਕਰਨਾ, ਗੁਰੂ ਕੀ ਬਾਣੀ ਨਿਤ ਪੜ੍ਹਨੀ। ਇਮੋ ਉਪਦੇਸ਼ ਲਿਹੋ ਰਿਦ ਧਾਰੇ, ਹਲਤ ਪਲਤ ਮੈਂ ਰਹੋ ਸੁਖਾਰੇ। ਸਾਹਿਬ ਕਹਿਣ ਲੱਗੇ, ਇਹ ਸਾਡੇ ਵੱਲੋਂ ਦਿੱਤੇ ਹੋਏ ਬਚਨ ਆਪਣੇ ਹਿਰਦੇ ਵਿੱਚ ਸੰਗਤ ਜੀ ਧਾਰਨ ਕਰਕੇ ਰੱਖੋ ਤੇ ਲੋਕ ਤੇ ਪਰਲੋਕ ਦੇ ਸਾਰੇ ਸੁੱਖ ਤੁਹਾਨੂੰ ਸਦਾ ਇਸ ਅਟਾਰੀ ਵਿੱਚੋਂ, ਇਸ ਮਹਿਲ ਵਿੱਚੋਂ ਮਿਲਦੇ ਰਹਿਣਗੇ, ਕਿਸੇ ਗੱਲ ਦੀ ਚਿੰਤਾ ਨਾ ਕਰਨੀ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਪਵਿੱਤਰ ਸਥਾਨ ਤੇ ਵਰ ਬਖਸ਼ਿਸ਼ ਕੀਤੇ ਹਨ ਤੇ ਬਚਨ ਕੀਤੇ ਕਿ ਜਿਹੜਾ ਵੀ ਇੱਥੇ ਆਣ ਕੇ ਅਰਦਾਸ ਬੇਨਤੀ ਕਰੇਗਾ, ਸਤ ਸੰਗਤ ਦੀ ਹਾਜ਼ਰੀ ਭਰੇਗਾ, ਉਹਨੂੰ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਮਿਲਣਗੀਆਂ। ਅੱਜ ਵੀ ਦੂਰ ਦੁਰੇਡੇ ਤੋਂ ਅਨੇਕਾਂ ਸੰਗਤਾਂ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਦੇ ਦਰਸ਼ਨ ਕਰਕੇ, ਇਤਿਹਾਸ ਤੋਂ ਜਾਣੂ ਕਰਕੇ, ਇਹਨਾਂ ਪਵਿੱਤਰ ਬਚਨਾਂ ਤੇ ਪਹਿਰਾ ਦੇ ਕੇ ਲੋਕ ਤੇ ਪਰਲੋਕ ਦੇ ਸੁੱਖ ਪ੍ਰਾਪਤ ਕਰ ਰਹੀਆਂ ਹਨ।
ਜਿੱਥੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਲਾਂ ਬੱਧੀ ਇਸ ਅਟਾਰੀ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਵਿੱਚ ਨਿਵਾਸ ਰੱਖਿਆ, ਬਖਸ਼ਿਸ਼ਾਂ ਵਰਤਾਈਆਂ, ਉੱਥੇ ਸਤਵੇਂ ਪਾਤਸ਼ਾਹ ਸ਼੍ਰੀ guru harraye ਸਾਹਿਬ ਮਹਾਰਾਜ ਜੀ ਇਸ ਮਾਲਵਾ ਦੇਸ਼ ਵਿੱਚ ਜਦੋਂ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਵਰਤਾਉਣ ਆਏ ਤਾਂ ਉਹਨਾਂ ਨੇ ਵੀ ਇਸ ਅਟਾਰੀ ਵਿੱਚ, ਜਿੱਥੇ ਉਹਨਾਂ ਦੇ ਪਿਤਾ ਬਾਬਾ ਗੁਰਦਿੱਤਾ ਸਾਹਿਬ ਦਾ ਪ੍ਰਕਾਸ਼ ਹੋਇਆ ਤੇ ਦਾਦਾ ਗੁਰੂ ਜੀ ਨੇ ਸਾਲਾਂ ਬੱਧੀ ਨਿਵਾਸ ਰੱਖਿਆ, ਉਹਨਾਂ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆਂ ਨਤਮਸਤਕ ਹੁੰਦਿਆਂ ਇਸ ਅਟਾਰੀ ਵਿੱਚ ਹੀ ਉਹਨਾਂ ਨੇ ਨਿਵਾਸ ਰੱਖਿਆ। ਫਿਰ ਨਾਵੇਂ ਸਤਿਗੁਰੂ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਛੋਟੇ ਪੁੱਤਰ ਨੇ ਇਸ ਮਾਲਵਾ ਦੇਸ਼ ਨੂੰ ਤਾਰਨ ਵਾਸਤੇ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਵੰਡਣ ਵਾਸਤੇ ਜਦ ਆਏ ਤਾਂ ਉਹਨਾਂ ਨੇ ਵੀ ਜਿੱਥੇ ਬਾਲ ਅਵਸਥਾ ਵਿੱਚ ਇੱਥੇ ਲੰਮਾ ਸਮਾਂ ਨਿਵਾਸ ਰੱਖਿਆ, ਉਹ ਪਿਤਾ ਗੁਰੂ ਜੀ ਦੇ ਇਸ ਨਿਵਾਸ ਸਥਾਨ ਤੇ ਭਰਾ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਇਹ ਪ੍ਰਕਾਸ਼ ਸਥਾਨ ਵਾਲਾ ਕਮਰਾ, ਜਿੱਥੇ ਆਪ ਜੀ ਨੇ ਪੁਰਾਤਨ ਫਰਸ਼ ਦੇ ਵੀ ਦਰਸ਼ਨ ਕੀਤੇ ਨੇ। ਤੇ ਇਹਨਾਂ ਸਾਰੀਆਂ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆਂ ਨਤਮਸਤਕ ਹੁੰਦਿਆਂ ਤਾਂ ਸਤਵੇਂ ਤੇ ਨੌਵੇਂ ਸਤਿਗੁਰੂ ਜੀ ਨੇ ਵੀ ਇੱਥੇ ਆਣ ਕੇ ਨਿਵਾਸ ਕੀਤਾ। ਬਾਅਦ ਕੇ ਤਿੰਨ ਪਾਤਸ਼ਾਹੀਆਂ ਦਾ ਇਹ ਨਿਵਾਸ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਸ੍ਰੀ guru harraye ਸਾਹਿਬ ਮਹਾਰਾਜ ਜੀ, ਸ੍ਰੀ guru tegbahadur sahib ਮਹਾਰਾਜ ਜੀ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਨਿਵਾਸ ਸਮੇਂ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਸਾਹਿਬ ਦਾ ਪ੍ਰਕਾਸ਼ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਵਿੱਚ ਹੋਇਆ। ਜਦੋਂ ਕੁਝ ਸਾਲਾਂ ਦੇ ਵੱਡੇ ਹੋਏ ਤਾਂ ਸਤਿਕਾਰਯੋਗ ਬਾਬਾ ਸਾਈਂ ਦਾਸ ਜੀ, ਜੋ ਕਿ ਬਾਬਾ ਗੁਰਦਿੱਤਾ ਜੀ ਦੇ ਮਾਸੜ ਲੱਗਦੇ ਸਨ, ਪਰ ਉਹ ਬੜੀ ਉੱਚੀ ਨਜ਼ਰ ਨਾਲ ਭਾਵ ਨਾਲ ਤੱਕਦੇ ਸਨ ਕਿ ਬਾਬਾ ਗੁਰਦਿੱਤਾ ਸਾਹਿਬ ਜੀ ਬਹੁਤ ਵੱਡੀ ਹਸਤੀ ਆ, ਮਹਾਂਪੁਰਸ਼ ਨੇ, ਇਹਨਾਂ ਦੀ ਕੋਈ ਯਾਦਗਾਰ ਹੋਵੇ। ਉਹਨਾਂ ਨੇ ਗਾਰੇ ਦੀ ਕੱਚੀ ਇੱਟ ਤਿਆਰ ਕਰਕੇ ਗਿੱਲੀ ਗਿੱਲੀ ਵਿੱਚ ਇੱਕ ਚਰਨ ਇੱਧਰ ਨੂੰ ਸੱਜੇ ਪਾਸੇ ਨੂੰ, ਦੂਜਾ ਖੱਬੇ ਪਾਸੇ ਨੂੰ ਲਵਾ ਕਰਕੇ ਉਹ ਇੱਟ ਆਵੇ ਵਿੱਚ ਪਕਾ ਕੇ ਆਪਣੇ ਪਾਸ ਰੱਖ ਲਈ ਸੀ। ਇਹ ਉਹ ਇੱਟ ਆ ਜਿਹਦੇ ਉੱਪਰ ਬਾਬਾ ਗੁਰਦਿੱਤਾ ਸਾਹਿਬ ਦੇ ਚਰਨਾਂ ਦੀ ਪੈੜ ਲੱਗੀ, ਤੁਸੀਂ ਦਰਸ਼ਨ ਕਰ ਰਹੇ ਹੋ। ਇਹਦੇ ਨਾਲ ਹੀ ਅੱਗੇ ਪੋਥੀਆਂ ਰੱਖਣ ਵਾਲੀ ਰੇਲ, ਇਹ ਵੀ ਪੁਰਾਤਨ ਛੇਵੇਂ ਜਾਮੇ ਵੇਲੇ ਦੀ ਆ। ਨਾਲ ਹੀ ਲੱਕੜ ਦੀਆਂ ਕਿੱਲੀਆਂ, ਚੌਰਸ ਬੰਨਾ ਮਹਿਲ ਦੀ ਕੰਧ ਵਿੱਚ ਸੀ, ਸਾਫ਼ ਬੰਨਾ ਬਾਹਰ ਸੀ, ਜਿਹਦੇ ਨਾਲ ਗੁਰੂ ਸਾਹਿਬ ਜੀ ਬਸਤਰ ਟੰਗਦੇ ਰਹੇ।
ਇਸ ਤੋਂ ਅੱਗੇ ਪੀੜ੍ਹਾ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਹੋ, ਜਿਹਦੇ ਉੱਪਰ ਛੇਵੇਂ ਪਾਤਸ਼ਾਹ ਦੇ ਵੱਡੇ ਮਹਿਲ ਸਤਿਕਾਰਯੋਗ ਮਾਤਾ ਦਮੋਦਰੀ ਜੀ ਲੰਮਾ ਸਮਾਂ ਬੈਠਦੇ ਰਹੇ। ਜਿਹੜੀ ਸ੍ਰੀ ਸਾਹਿਬ ਦੇ ਉੱਪਰ ਪਈ ਇਹ ਵੀ ਪੁਰਾਤਨ ਛੇਵੇਂ ਜਾਮੇ ਵੇਲੇ ਦੀ ਆ। ਇਹਦੇ ਨਾਲ ਹੀ ਲੋਹੇ ਦਾ ਡੱਬਾ ਤੇ ਇੱਕ ਲੋਹੇ ਦਾ ਤੇ ਪੱਥਰ ਦਾ ਵੱਟਾ ਦੇ ਵਿੱਚ, ਇਹ ਵੀ ਪੁਰਾਤਨ ਉਸ ਵੇਲੇ ਦਾ ਹੀ। ਨਜ਼ਦੀਕ ਹੀ ਲੋਹੇ ਦਾ ਇੱਕ ਕੜਛਾ ਪਿਆ ਛੋਟਾ ਜਿਹਾ, ਉਹਦੇ ਨਾਲ ਕੋਲੇ ਉਹ ਪਰਲੇ ਬਰਤਨ ਵਿੱਚ ਪਾ ਕੇ, ਮਿੱਟੀ ਦੇ ਬਰਤਨ ਵਿੱਚ ਪਾ ਕੇ ਤੇ ਸੁਗੰਧੀਦਾਰ ਸਮੱਗਰੀ ਪਾ ਕੇ ਸੁਗੰਧੀ ਕੀਤੀ ਜਾਂਦੀ ਸੀ ਗੁਰੂ ਕੇ ਮਹਿਲ ਅਟਾਰੀ ਸਾਹਿਬ ਦੇ ਵਿੱਚ। ਉਸ ਵੇਲੇ ਜਿਹੜੀ ਪੁਰਾਤਨ ਰਾਖ ਸੀ ਪਹਿਲੀ, ਬਾਬਾ ਸਾਈਂ ਦਾਸ ਜੀ ਨੇ ਪਿਆਰ ਵਿੱਚ ਆਣ ਕੇ ਪਹਿਲੇ ਦਿਨ ਦੀ ਰਾਖ ਵੀ ਸਾਂਭ ਕੇ ਰੱਖ ਲਈ ਸੀ। ਪੀਪਾ ਨਵਾਂ, ਰਾਖ ਇਹਦੇ ਵਿੱਚ ਪੁਰਾਤਨ ਹੈ। ਛੋਟੇ ਛੋਟੇ ਮਿੱਟੀ ਦੇ ਬਰਤਨ ਟੁੱਟੇ ਤੇ ਸਾਬਤ ਉਸ ਵੇਲੇ ਦੇ ਪੁਰਾਤਨ ਨੇ, ਤੇ ਇਹ ਸੰਗਲ ਵੀ ਉਸ ਵੇਲੇ ਦਾ ਪੁਰਾਤਨ ਜਿਹੜਾ ਲੰਗਰ ਵਿੱਚ ਵਰਤਿਆ ਜਾਂਦਾ ਸੀ। ਪਿੱਤਲ ਦਾ ਦੀਵਾ, ਇੱਕ ਮਿੱਟੀ ਦਾ ਦੀਵਾ ਉਹਦੇ ਥੱਲੇ, ਇੱਕ ਚੱਪਣੀ, ਇੱਕ ਦੀਵਾ ਉੱਪਰੋਂ ਤੇਲ ਪੈਂਦਾ, ਸਾਈਡ ਤੇ ਬੱਤੀ ਨਿਕਲਦੀ ਇੱਧਰਲੇ ਬੰਨੇ ਸਾਹਮਣੇ, ਛੋਟੀਆਂ ਛੋਟੀਆਂ ਗਾਗਰਾਂ, ਘੜੇ ਤੇ ਟੁੱਟਾ ਤੇ ਸਾਫ਼ ਜਿਹੜਾ ਪੁਰਾਤਨ ਘੜੇ ਜਿਹੜੇ ਆਪ ਜੀ ਦਰਸ਼ਨ ਕਰ ਰਹੇ ਹੋ, ਉਸ ਵੇਲੇ ਦਾ ਪੁਰਾਤਨ ਹੈ ਜੀ।
Gurdwara Atari Sahib ਦੇ ਬਿਲਕੁਲ ਨਾਲ ਇੱਕ ਜਗ੍ਹਾ ਦੇ ਉੱਤੇ ਕੁਝ ਹੋਰ ਚੀਜ਼ਾਂ ਗੁਰੂ ਸਾਹਿਬ ਜੀ ਦੀਆਂ ਰੱਖੀਆਂ ਗਈਆਂ ਵਾ। ਇਹ ਗੁਰੂ ਸਾਹਿਬ ਜੀ ਦਾ ਚੋਲਾ ਦੱਸਿਆ ਜਾਂਦਾ ਵਾ, ਆਪ ਜੀ ਦਰਸ਼ਨ ਕਰ ਸਕਦੇ ਹੋ। ਹੋਰ ਵੀ ਕਈ ਪੁਰਾਣੀਆਂ ਚੀਜ਼ਾਂ ਇੱਥੇ ਪਈਆਂ ਵਾ, ਉਹ ਵੀ ਆਪ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਆ। ਗੁਰੂ ਸਾਹਿਬ ਜੀ ਦਾ ਪੁਰਾਣਾ ਚੋਲਾ ਆਪ ਜੀ ਦਰਸ਼ਨ ਕਰੋ। ਅਤੇ ਇਹਦੇ ਨਾਲ ਹੀ ਇੱਥੇ ਗੁਰੂ ਸਾਹਿਬ ਜੀ ਦੀ ਆਹ ਜਿਹੜੀ ਦਸਤਾਰ ਰੱਖੀ ਗਈ ਆ, ਉੱਤੇ ਲਿਖ ਕੇ ਵੀ ਉਹਨਾਂ ਨੇ ਲਾਇਆ ਵਾ। ਅਤੇ ਆਹ ਸਾਹਿਬ ਸ੍ਰੀ guru hargobind sahib ji ਦੇ ਮਹਿਲ ਮਾਤਾ ਦਮੋਦਰੀ ਜੀ ਦਾ ਸ਼ਾਲ ਆ, ਜਿਹੜਾ ਖੇਸ ਦੇ ਵਾਂਗੂ ਆਪਾਂ ਨੂੰ ਨਜ਼ਰ ਆਉਂਦਾ ਵਾ, ਇਹਦਾ ਡਿਜ਼ਾਇਨ, ਇਹ ਮਾਤਾ ਦਮੋਦਰੀ ਜੀ ਦਾ ਸ਼ਾਲ ਦੱਸਿਆ ਜਾਂਦਾ। ਇਹ ਹੁਕਮਨਾਮਾ ਸਾਹਿਬ ਆ ਜਿਹੜੇ ਸ਼ੀਸ਼ੇ ਦੇ ਵਿੱਚ ਮੜ੍ਹੇ ਗਏ ਆ। ਅਤੇ ਨਾਲ ਇਹ ਜਿਹੜਾ ਸਾਹਮਣੇ ਆਪਾਂ ਦੇਖ ਰਹੇ ਹਾਂ ਪੁਰਾਣੇ ਮੰਜੇ ਦਾ ਪਾਵਾ ਕਿਸੇ ਦਾ, ਅਤੇ ਹੁਕਮਨਾਮਾ ਸਾਹਿਬ ਵੀ ਛੇਵੇਂ ਪਾਤਸ਼ਾਹ ਜੀ ਦੇ ਦੁਆਰਾ ਲਿਖੇ ਗਏ ਦੱਸੇ ਜਾਂਦੇ ਆ। ਅਤੇ ਇੱਧਰ ਜੇ ਆਪਾਂ ਨਜ਼ਰ ਮਾਰੀਏ ਤਾਂ ਇਹ ਗੁਰੂ ਸਾਹਿਬ ਜੀ ਦਾ ਸਿਮਰਨਾਮਾ ਜਿਹੜਾ ਗੋਟੇ ਦੇ ਉੱਤੇ ਉੱਤੇ ਆਪਾਂ ਨੂੰ ਨਜ਼ਰ ਆ ਰਿਹਾ, ਅਤੇ ਉੱਪਰਲੇ ਪਾਸੇ ਨੂੰ ਫੁੱਲ ਆ, ਇਹ ਵੀ ਸ਼ੀਸ਼ੇ ਦੇ ਵਿੱਚ ਮੜ੍ਹਿਆ ਗਿਆ ਵਾ। ਇਹ ਗੁਰੂ ਸਾਹਿਬ ਜੀ ਦੀਆਂ ਖੜਾਵਾਂ ਲੱਕੜ ਦੀਆਂ, ਇਹ ਪਈਆਂ ਹੋਈਆਂ ਆਪ ਜੀ ਦਰਸ਼ਨ ਕਰ ਸਕਦੇ ਹੋ। ਤੇ ਮਗਰਲੇ ਪਾਸੇ ਆਹ ਆਪਾਂ ਨੂੰ ਜੋ ਲੱਕੜ ਦਾ ਕੁਛ ਪਤਾ ਨਹੀਂ ਕੀ ਚੀਜ਼ ਆ ਇਹ, ਇਹਦੇ ਬਾਰੇ ਕੋਈ ਲਿਖਿਆ ਵੀ ਨਹੀਂ ਗਿਆ ਇੱਥੇ। ਤੇ ਇਹਦੇ ਮਗਰਲੇ ਪਾਸੇ ਆਪਾਂ ਦੇਖੀਏ ਤਾਂ ਉਹ ਲੋਹੇ ਦੀ ਪਈ ਆ ਤਵੀ, ਆਪ ਜੀ ਉਹ ਵੀ ਦਰਸ਼ਨ ਕਰ ਸਕਦੇ ਹੋ। ਇਹ ਲੋਹੇ ਦੀ ਤਵੀ ਆ, ਇਹ ਵੀ ਪੁਰਾਣੀ ਜੰਗਾਲ ਲੱਗਣ ਕਾਰਨ ਟੁੱਟੀ ਜਿਹੀ ਪਈ ਆ ਤੇ ਇਹ ਵੀ ਇੱਥੇ ਸੰਭਾਲ ਕੇ ਰੱਖੀ ਗਈ ਆ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਸਰੂਪ ਬਿਰਾਜਮਾਨ ਕੀਤਾ ਗਿਆ ਵਾ। ਇਹ ਸਰੂਪ ਵੀ ਪੁਰਾਤਨ ਦੱਸਿਆ ਜਾਂਦਾ। ਤੇ ਇਹ ਜੋ ਸੰਦੂਕ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਮਾਤਾ ਰਾਮੋ ਜੀ ਦਾ ਦੱਸਿਆ ਜਾਂਦਾ ਹੈ। ਇਹਨੂੰ ਵੀ ਰੰਗ ਕਰਕੇ ਸੰਭਾਲਿਆ ਗਿਆ ਵਾ। ਇਹਦੇ ਵਿੱਚ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਰੱਖੀਆਂ ਗਈਆਂ। ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਜੋ ਇੱਥੇ ਸੰਭਾਲੀਆਂ ਗਈਆਂ, ਜੋ ਗੁਰੂ ਸਾਹਿਬਾਨ ਦੇ ਸਮੇਂ ਦੀਆਂ ਦੱਸੀਆਂ ਜਾਂਦੀਆਂ ਵਾ, ਉਹ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ। ਇਹ ਪੁਰਾਤਨ ਖੂਹੀ ਆ ਜੋ ਛੋਟੀ ਇੱਟ ਦੀ ਬਣੀ ਹੋਈ ਆ। ਇਹਦੇ ਆਲੇ ਦੁਆਲੇ ਵਾੜ ਕਰਕੇ ਤੇ ਉੱਪਰ ਜਾਲੀ ਲਗਾ ਦਿੱਤੀ ਗਈ ਆ। ਵਿੱਚ ਹਨੇਰਾ ਹੋਣ ਕਰਕੇ ਹੋ ਸਕਦਾ ਆਪ ਜੀ ਨੂੰ ਹੇਠਾਂ ਜੋ ਛੋਟੀਆਂ ਇੱਟਾਂ ਵਾ, ਜੋ ਨਾਨਕਸ਼ਾਹੀ ਇੱਟਾਂ, ਉਹ ਨਾ ਦਿਸਣ, ਪਰ ਹੇਠਾਂ ਇਹ ਵੀ ਬਣੀ ਛੋਟੀ ਇੱਟ ਦੀ ਆ, ਜੋ ਨਾਨਕਸ਼ਾਹੀ ਇੱਟਾਂ ਹੁੰਦੀਆਂ ਸੀਗੀਆਂ ਉਹਨਾਂ ਦੀ ਬਣੀ ਹੋਈ ਆ। ਇਹਨੂੰ ਵੀ ਇੱਥੇ ਸੰਭਾਲਿਆ ਗਿਆ। ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਅਤੇ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫੀ ਬਖਸ਼ਣੀ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਸਾਡੇ Facebook page ਤੇ Instagram page ਨੂੰ ਫੋਲੋ ਕਰਿਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।